ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਠੀਕ ਠਾਕ ਮੇਰੇ ਵੀਰ? ਮੱਝ ਵੇਖੋ ਨੀਲੀ ਰਾਵੀ, ਚਲੋ ਹੈ ਤੇ ਪਿਓਰ ਨਹੀਂ ਆ ਕੰਮ, ਪਰ ਖਰਾਬ ਕਰ ਗਈ। ਸਾਲ ਡੇਢ ਹੋ ਗਿਆ ਕਾਫੀ ਵਾਰੀ। ਵਿਚਾਰਾ ਮਾਤੜ ਬੰਦਾ ਵਾ, ਦਿਹਾੜੀਦਾਰ ਲਾ ਲਓ, ਜੋ ਵੀ ਕੰਮ ਕਰ ਤੁਹਾਨੂੰ ਦੱਸ ਦੇਣਗੇ ਕੀ ਕਰਦੇ ਨੇ। ਪਰ ਇਹ ਹੈ ਕਿ ਖੱਜਲ ਖਰਾਬੀ ਵਾਹਵਾ ਹੋਈ, ਖਰਾਬ ਹੀ ਤੇ ਦਵਾਈ ਕੀਤੀ ਸੀ ਤੇ ਚਲੋ ਅੱਜ ਕੋਈ ਸਵਾ ਕੁ ਦੋ ਮਹੀਨਿਆਂ ਦੀ ਗੱਭਣ ਨਿਕਲ ਆਈ ਆ। ਬਾਕੀ ਬਹੁਤੀ ਵੱਡੀ ਵੀਡੀਓ ਨਹੀਂ ਕਰਨੀ, ਗੱਲਬਾਤ ਨਹੀਂ ਕਰਨੀ, ਤੁਹਾਨੂੰ ਦੱਸ ਦੇਣਗੇ ਆਪਣੀ ਜ਼ਬਾਨੀ ਸਾਰੀ ਗੱਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਇਹ 1 ਸਾਲ ਤੇ 2 ਕੁ ਮਹੀਨੇ ਹੋ ਗਏ ਸਰ ਜੀ।
ਤੇ ਉਦੋਂ ਦੀ ਆਪਣੀ ਮੱਝ ਖਰਾਬ ਕਰਨ ਡਈ ਆ, ਹਨਾ?
ਕਰਨੀ ਹੈ ਜੀ, ਕਰਨੀ।
ਝੋਟੇ ਕੋ ਵੀ ਬਣਾਈ ਆ। ਚਲੋ ਟੀਕਾ ਵੀ ਲਵਾਇਆ, ਜੋ ਵੀ ਆ।
ਹਾਂਜੀ ਹਾਂਜੀ।
ਤੇ ਹੁਣ ਦਵਾਈ ਕਿੰਨਾ ਭਰੀ?
ਦਵਾਈ ਭਾਜੀ ਢਿੱਲੋਂ ਨੇ ਭਰੀ ਜੀ।
ਦੱਸਣਾ ਚਾਹੀਦਾ ਹੁਣ।
ਹਾਂਜੀ ਹਾਂਜੀ, ਬਹੁਤ ਵਧੀਆ ਦਵਾਈ ਭਰੀ ਜੀ, ਮਹਾਰਾਜ ਨੇ ਕਿਰਪਾ ਕਰਤੀ ਹੈ ਜੀ।
ਖੁਸ਼, ਕਿਉਂਕਿ ਇੱਕ ਮਾਤੜ ਬੰਦੇ ਦੀ ਜਿਹੜੀ ਖੁਸ਼ੀ ਹੁੰਦੀ ਹੈ ਨਾ, ਇਹ ਰਿਕਾਰਡ ਕਰਦਾ ਮੈਂ।
ਬਿਲਕੁਲ ਜੀ। ਹਾਂਜੀ ਹਾਂਜੀ।
ਕਿਉਂਕਿ ਖਰਾਬ ਕਰਨ ਵਾਲੇ ਤੇ ਸਾਰੇ, ਬਣਾਉਣ ਵਾਲਾ ਕਿੱਦਾਂ, ਸੋਚਣ ਵਾਲਾ
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਚੜ੍ਹਦੀ ਕਲਾ ਰੱਖੇ ਜੀ।
ਤੇ ਦੱਸਿਆ ਕਿਹਨੇ ਸੀ ਮੇਰੇ ਵੱਲੋਂ?
ਘੁੰਗਰੀ ਭਾਜੀ ਨੇ।
ਉਹਨਾਂ ਦੀ ਵੀ ਮੱਝ ਆਂਦੇ ਸੂੰਦੀ ਨਹੀਂ ਕੋਈ।
ਹਾਂਜੀ ਹਾਂਜੀ।
ਤੇ ਅੱਜ ਬਣ ਗਈ ਉਹਨਾਂ ਦੀ ਵੀ।
ਹਾਂਜੀ ਹਾਂਜੀ।
ਤੇ ਆਪਣੀ ਤੇ ਵੀ ਤੁਹਾਨੂੰ ਲੱਗਦਾ ਕਿ ਬਣਾਊਗਾ ਮੁੰਡਾ ਡਾਕਟਰ?
ਨਹੀਂ ਜੀ ਨਹੀਂ, ਸਾਨੂੰ ਵਿਸ਼ਵਾਸ ਸੀ ਤੇ ਤਾਂ ਹੀ ਆਏ ਸੀ।
ਵਿਸ਼ਵਾਸ ਸੀ?
ਹਾਂਜੀ ਹਾਂਜੀ ਭਾਈ।
ਤੇ ਕੀ ਕੰਮ ਕੀ ਕਰਦੇ ਤੁਸੀਂ, ਦੱਸ ਦਿਓ ਇੱਕ ਵਾਰੀ।
ਅਸੀਂ ਸਰ ਜੀ ਖਿਡੌਣੇ ਖਡਾਣੇ ਵੇਚਦੇ ਹਾਂ ਪਿਆਲ।
ਵੇਖ ਲਓ, ਦਿਹਾੜੀਦਾਰ ਬੰਦਾ ਤੇ ਸਾਲ ਹੋ ਗਿਆ ਮੱਝ ਇਦਾਂ ਹੀ ਖਰਾਬ ਕਰਨ ਡਈ ਆ। ਕਿੰਨਾ ਕੁ ਕੋਈ ਡਾਕਟਰਾਂ ਨੂੰ ਪੈਸੇ ਦੇਈ ਜਾਏ, ਸਹੀ ਗੱਲ ਹੈ ਨਾ?
ਬਿਲਕੁਲ ਜੀ ਬਿਲਕੁਲ।
ਕਿਉਂਕਿ ਹਨਾ, ਕੋਈ ਸਹੀ ਤਰੀਕੇ ਨਾਲ ਆਉਂਦਾ ਹੈ ਤਾਂ ਉਦੋਂ ਹੀ ਦਵਾਈ ਦੂਈ ਭਰੀ ਹੁੰਦੀ ਤੇ ਇੰਨਾ ਟਾਈਮ ਨਹੀਂ ਇਹਦਾ ਖਰਾਬ ਹੋਣਾ, ਹਨਾ?
ਹਾਂਜੀ ਹਾਂਜੀ। ਹਾਂਜੀ ਸਰ ਜੀ।
ਪਿੰਡ ਕਿਹੜਾ? ਪਿੰਡ ਦੱਸ ਦਿਓ ਮਾੜਾ ਜਿਹਾ।
ਦਲੇਰਪੁਰ ਜੀ, ਦਲੇਰਪੁਰ।
ਦਲੇਰਪੁਰ ਆ।
ਹਾਂਜੀ।
ਬੋਲ ਕਿੰਨੇ ਦਿਨਾਂ ਬਾਅਦ ਪੈਂਦੀ ਸੀ ਇਹ? 20 ਦਿਨੀ ਬੋਲ ਪੈਂਦੀ ਸੀ?
ਹਾਂਜੀ ਹਾਂਜੀ।
ਇੰਨੇ ਕੁ ਦਿਨੀ ਬੋਲਦੀ ਸੀ ਇਹ?
ਹਾਂਜੀ ਸਰ ਜੀ।
ਹੁਣ ਸੈੱਟ ਹੈ ਉਦੋਂ ਦੀ, ਹਨਾ?
ਬਿਲਕੁਲ ਸੈੱਟ ਹੈ ਜੀ।
ਹੁਣ ਬਣ ਗਈ ਤਾਂ ਸੈੱਟ ਹੋ ਗਈ ਆ।
ਹਾਂਜੀ।
ਤੇ ਬਾਕੀ ਕਿਵੇਂ ਲੱਗਾ ਫਿਰ ਵੱਡੇ ਡਾਕਟਰ ਦਾ ਕੰਮ ਢਿੱਲੋਂ ਸਾਹਿਬ ਦਾ?
ਬਹੁਤ ਵਧੀਆ ਲੱਗਾ ਜੀ। ਬਾਬਾ ਚੜ੍ਹਦੀ ਕਲਾ ਰੱਖੇ ਡਾਕਟਰ ਸਾਹਿਬ ਦੀ ਜੀ, ਚੜ੍ਹਦੀਆਂ ਕਲਾ ਕਰੇ ਬਾਬਾ ਘੁੰਮਣ ਵਾਲਾ ਜੀ।
ਨਹੀਂ ਨਹੀਂ, ਜੋ ਜੇ ਤੁਸੀਂ ਕਹਿ ਤਾ ਤੇ ਜ਼ਰੂਰ ਕਰੂ ਚੜ੍ਹਦੀ ਕਲਾ ਉਹ, ਹਨਾ?
ਹਾਂਜੀ ਹਾਂਜੀ।
ਤੇ ਬਾਕੀ ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜਿੰਨੀ ਕੁ ਵੀ ਗੱਲ ਕੀਤੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਸਰ ਜੀ।
ਕੋਈ ਗੱਲ ਨਹੀਂ, ਰੱਬ ਦਾ ਕਰਿਆ ਕਰੋ ਜਿੰਨੇ ਸਾਨੂੰ ਭੇਜਿਆ, ਹਨਾ?
ਠੀਕ ਹੈ।
ਤੇ ਇਹ ਹੀ ਮੱਝ ਫੇਰ ਇੱਕ ਵਾਰੀ ਦਰਸ਼ਨ ਕਰਾ ਦਿੰਦੇ ਆ ਮਾੜੀ ਮੋਟੀ ਆਪਾਂ। ਇਹ ਬਿਆਨ ਲਏ ਨੇ ਤਾਂ ਬਕਾਨਿਆਂ ਭਕੂਨਿਆਂ ਦਾ ਵਿਚਾਰੇ ਕੰਮ ਕਰਦੇ ਨੇ, ਹਨਾ, ਜੋ ਵੀ ਆ। ਪਰ ਇਦਾਂ ਖੱਜਲ ਖਰਾਬੀ ਜਿਹੜੀ ਮਾੜੇ ਬੰਦੇ ਦੀ ਹੁੰਦੀ ਹੈ ਨਾ, ਉਹ ਬੜੀ ਸਹਿਣੀ ਔਖੀ ਹੁੰਦੀ ਆ। ਤਗੜਾ ਤੇ ਸਹਿ ਲੈਂਦਾ, ਵੱਡਾ ਬੰਦਾ ਤੇ ਸਹਿ ਲੈਂਦਾ, ਛੋਟੇ ਲਈ ਸਹਿਣੀ ਔਖੀ ਹੁੰਦੀ ਹੈ ਨਾ।
ਬਿਲਕੁਲ ਜੀ।
ਤੇ ਇਹ ਕਰਕੇ ਗੱਭਣ ਕਰਤੀ ਅੱਜ ਆਪਾਂ 2.25 ਮਹੀਨੇ ਦੀ ਚੱਕ ਪਾਸ, ਪਿੰਡ ਦਲੇਰਪੁਰ, ਨੇੜੇ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ। ਚੰਗਾ ਜੀ ਭਰਾਓ, ਵੀਡੀਓ ਬਹੁਤੀ ਲੰਮੀ ਨਹੀਂ ਕਰਨੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਓਕੇ ਜੀ, ਧੰਨਵਾਦ।